ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਤੇ ਵਿਸ਼ਾ ਹੈ ਜੀ ਵਿਆਕਰਨ ਨਾਲ ਸੰਬੰਧਿਤ 40 ਮਹੱਤਵਪੂਰਨ ਪ੍ਰਸ਼ਨ, ਜੋ ਕਿ PTET, Punjab Police, Cooperative Bank, master cadre, clerk ਆਦਿ ਪ੍ਰੀਖਿਆਵਾਂ ਵਿੱਚ ਪੁੱਛੇ ਗਏ ਮਹੱਤਵਪੂਰਨ ਪ੍ਰਸ਼ਨ ਨੇ। ਅੱਜ ਉਹਨਾਂ ਦੇ ਬਾਰੇ ਮੈਂ ਤੁਹਾਡੇ ਨਾਲ ਚਰਚਾ ਕਰਾਂਗੀ। ਮੂੰਹ ਵਿੱਚੋਂ ਨਿਕਲਣ ਵਾਲੀਆਂ ਆਵਾਜ਼ਾਂ ਨੂੰ ਪ੍ਰਗਟ ਕਰਨ ਲਈ ਜਿਹੜੇ ਚਿੰਨ੍ਹ ਵਰਤੇ ਜਾਂਦੇ ਹਨ, ਉਹਨਾਂ ਨੂੰ ਧੁਨੀ, ਅੱਖਰ ਜਾਂ ਵਰਨ ਕਿਹਾ ਜਾਂਦਾ ਹੈ। ਜੋ ਆਵਾਜ਼ਾਂ ਮੂੰਹ ਚੋਂ ਨਿਕਲਦੀਆਂ ਹਨ, ਉਹਨਾਂ ਨੂੰ ਪ੍ਰਗਟ ਕਰਨ ਲਈ ਜੋ ਚਿੰਨ੍ਹ ਵਰਤੇ ਜਾਂਦੇ ਹਨ, ਉਹਨਾਂ ਨੂੰ ਧੁਨੀ, ਅੱਖਰ ਜਾਂ ਵਰਨ ਕਿਹਾ ਜਾਂਦਾ ਹੈ। ਧੁਨੀ ਦੋ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਖੰਡੀ ਤੇ ਅਖੰਡੀ। ਧੁਨੀ, ਅੱਖਰ ਜਾਂ ਵਰਨ ਜਿਵੇਂ ਊੜਾ, ਐੜਾ, ਈੜੀ, ਸੱਸਾ, ਹਾਹਾ, ਜੇ ਬੋਲਦੇ ਹਾਂ ਤਾਂ ਧੁਨੀ, ਲਿਖਦੇ ਹਾਂ ਅੱਖਰ ਜਾਂ ਵਰਨ। ਖੰਡੀ ਧੁਨੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਹਨ, ਸਵਰ ਤੇ ਵਿਅੰਜਨ। ਖੰਡੀ ਜਿਨ੍ਹਾਂ ਦੇ ਟੋਟੇ ਕੀਤੇ ਜਾ ਸਕਦੇ ਹਨ। ਅਖੰਡੀ ਧੁਨੀਆਂ ਜਿਨ੍ਹਾਂ ਨੂੰ ਅੱਗੋਂ ਵੰਡਿਆ ਨਹੀਂ ਜਾ ਸਕਦਾ, ਪੰਜ ਤਰ੍ਹਾਂ ਦੀਆਂ ਹੁੰਦੀਆਂ ਹਨ: ਸੁਰ, ਤਾਨ, ਦਬਾਓ, ਬਲ, ਸੰਗਮ ਤੇ ਅਨੁਨਾਸਿਕਤਾ। ਪੰਜਾਬੀ ਵਿੱਚ ਲਗਾ ਜਾਂ ਲਗਾ ਮਾਤਰਾ ਦੀ ਗਿਣਤੀ 10 ਹੈ। ਖੰਡੀ ਧੁਨੀਆਂ ਜਿਨ੍ਹਾਂ ਦੇ ਟੋਟੇ ਕੀਤੇ ਜਾ ਸਕਦੇ ਹਨ। ਧੁਨੀਆਂ ਦੋ ਤਰ੍ਹਾਂ ਦੀਆਂ ਹਨ, ਸਵਰ ਤੇ ਵਿਅੰਜਨ। ਅਖੰਡੀ ਧੁਨੀਆਂ ਪੰਜ ਤਰ੍ਹਾਂ ਦੀਆਂ ਹਨ: ਸੁਰ, ਤਾਨ, ਦਬਾਓ ਜਾਂ ਬਲ, ਸੰਗਮ ਤੇ ਅਨੁਨਾਸਿਕਤਾ। ਤਾਂ ਸਾਡੇ ਕੋਲ ਧੁਨੀਆਂ ਦੋ ਤਰ੍ਹਾਂ ਦੀਆਂ ਆ ਗਈਆਂ। ਊੜਾ, ਐੜਾ, ਈੜੀ ਜਿਹੜੇ ਕਿ ਸਵਰ ਨੇ, ਉਹਨਾਂ ਨੂੰ 10 ਦੀਆਂ 10 ਲਗਾ ਮਾਤਰਾ ਨਹੀਂ ਲੱਗਦੀਆਂ। ਊੜੇ ਨੂੰ ਲੱਗਦੀਆਂ ਨੇ 3, ਐੜੇ ਨੂੰ 4, ਈੜੀ ਨੂੰ 3। ਊੜੇ ਨੂੰ ਉ, ਊ ਤੇ ਓ, ਐੜੇ ਨੂੰ ਅ, ਆ, ਐ ਤੇ ਓ, ਈੜੀ ਨੂੰ ਈ, ਈ ਤੇ ਏ। ਊੜੇ ਨੂੰ ਔਂਕੜ, ਦੁਲੌਂਕੜ ਤੇ ਹੋੜਾ, ਐੜਾ ਮੁਕਤਾ, ਕੰਨਾ, ਦੁਲਾਵਾਂ ਤੇ ਕਨੋੜਾ, ਈੜੀ ਸਿਹਾਰੀ, ਬਿਹਾਰੀ ਤੇ ਲਾਂ। ਊੜਾ, ਐੜਾ, ਈੜੀ ਨੂੰ ਲਗਾ ਮਾਤਰਾ ਲੱਗ ਕੇ, ਜਿਹੜੀਆਂ 10 ਦੀਆਂ 10 ਲਗਾ ਮਾਤਰਾ ਊੜਾ, ਐੜਾ, ਈੜੀ ਨੂੰ ਲੱਗਦੀਆਂ ਨੇ, ਜੋ ਆਵਾਜ਼ ਆਉਂਦੀ ਹੈ ਉਹਨਾਂ ਨੂੰ ਸਵਰ ਧੁਨੀਆਂ ਕਿਹਾ ਜਾਂਦਾ ਹੈ। ਪੰਜਾਬੀ ਵਿੱਚ ਸਵਰ ਧੁਨੀਆਂ ਦੀ ਗਿਣਤੀ ਕਿੰਨੀ ਹੈ? 10। ਕਿਉਂਕਿ ਸਾਡੀਆਂ ਲਗਾ ਮਾਤਰਾ ਕਿੰਨੀਆਂ ਸੀ? 10। ਇਸ ਕਰਕੇ ਸਵਰ ਧੁਨੀਆਂ ਵੀ ਕਿੰਨੀਆਂ ਆ ਗਈਆਂ? 10। ਸਵਰ ਕਿੰਨੇ ਨੇ? 3। ਕਿਹੜੇ ਕਿਹੜੇ? ਊੜਾ, ਐੜਾ, ਈੜੀ। ਦੇਖੋ ਕੁਐਸਚਨ ਕਿੰਨੇ ਨੇ ਸਵਰ ਤੇ ਸਵਰ ਧੁਨੀਆਂ 'ਚ ਫਰਕ ਹੈ। ਲਗਾ ਮਾਤਰਾ ਦੀ ਗਿਣਤੀ 10 ਹੈ। ਲਗਾ ਮਾਤਰਾ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਕਿਹੜੀਆਂ ਕਿਹੜੀਆਂ? ਲਘੂ ਮਾਤਰਾ ਤੇ ਦੀਰਘ ਮਾਤਰਾ। ਲਘੂ ਮਾਤਰਾ ਜਿਨ੍ਹਾਂ ਦੇ ਉਚਾਰਨ 'ਚ ਥੋੜ੍ਹਾ ਸਮਾਂ ਲੱਗਦਾ ਹੈ, ਦੀਰਘ ਮਾਤਰਾ ਜਿਨ੍ਹਾਂ ਦੇ ਉਚਾਰਨ 'ਚ ਜ਼ਿਆਦਾ ਸਮਾਂ ਲੱਗਦਾ ਹੈ। ਦੋ ਤਰ੍ਹਾਂ ਦੀਆਂ ਨੇ, ਕਿੰਨੀਆਂ ਨੇ? 10। ਕਿੰਨੇ ਤਰ੍ਹਾਂ ਦੀਆਂ ਨੇ? ਦੋ।
ਇੰਪੋਰਟੈਂਟ ਹੈ ਜੀ। ਲਘੂ ਮਾਤਰਾ ਜੋ ਮੁਕਤਾ, ਸਿਹਾਰੀ ਤੇ ਔਂਕੜ, ਇਹ ਕਿਹੜੀਆਂ ਨੇ? ਲਘੂ ਮਾਤਰਾ ਨੇ। ਤੇ ਬਾਕੀ ਜਿਹੜੀਆਂ ਨੇ ਸਾਡੇ ਕੋਲ ਦੀਰਘ ਮਾਤਰਾਵਾਂ ਨੇ। ਬਾਕੀ 7 ਜਿਹੜੀਆਂ ਰਹਿ ਗਈਆਂ, ਉਹ ਕਿਹੜੀਆਂ ਨੇ? ਦੀਰਘ ਮਾਤਰਾਵਾਂ ਹਨ। ਲਘੂ, ਮੁਕਤਾ, ਸਿਹਾਰੀ, ਔਂਕੜ ਯਾਦ ਰੱਖ ਲਓ ਲਘੂ, ਬਾਕੀ 7 ਜਿਹੜੀਆਂ ਰਹਿ ਜਾਣਗੀਆਂ ਉਹ ਦੀਰਘ ਆ ਜਾਣਗੀਆਂ। ਇੰਪੋਰਟੈਂਟ ਨੇ ਜੀ ਕੁਐਸਚਨ। ਦੁੱਤ ਅੱਖਰ, ਦੋ ਅੱਖਰਾਂ ਦੇ ਮੇਲ ਤੋਂ ਬਣੇ ਅੱਖਰ ਨੂੰ ਦੁੱਤ ਅੱਖਰ ਕਿਹਾ ਜਾਂਦਾ ਹੈ। ਤੇ ਪੰਜਾਬੀ ਵਿੱਚ ਇਹਨਾਂ ਦੀ ਗਿਣਤੀ ਕਿੰਨੀ ਹੈ? 3। ਕਿਹੜੇ ਕਿਹੜੇ ਨੇ? ਹਾਹਾ, ਰਾਰਾ, ਵਾਵਾ, ਇਹ ਦੁੱਤ ਅੱਖਰ ਹਨ। ਤੇ ਪੰਜਾਬੀ 'ਚ ਇਹਨਾਂ ਦੀ ਖਾਸੀਅਤ ਕੀ ਹੈ ਕਿ ਦੁੱਤ ਅੱਖਰਾਂ ਦੀ ਵਰਤੋਂ ਹਮੇਸ਼ਾ ਪੈਰ ਵਿੱਚ ਹੁੰਦੀ ਹੈ, ਜਿਵੇਂ ਪ੍ਰਕਾਸ਼, ਜੜ, ਸਵੈ। ਇਹ ਜਿਹੜੇ ਨੇ ਹਾਹਾ, ਰਾਰਾ, ਵਵਾ ਪੈਰ 'ਚ ਵਰਤੇ ਜਾਂਦੇ ਨੇ, ਲੇਕਿਨ ਰਰੇ ਤੇ ਵਵੇ ਦੀ ਵਰਤੋਂ ਹੁਣ ਪੈਰ 'ਚ ਘਟਦੀ ਜਾ ਰਹੀ ਹੈ। ਪੰਜਾਬੀ ਦੀਆਂ ਮੂਲ ਧੁਨੀਆਂ, ਪੰਜਾਬੀ ਦੇ ਮੂਲ ਅੱਖਰ, ਪੰਜਾਬੀ ਦੇ ਮੂਲ ਵਰਨ ਕਿੰਨੇ ਨੇ? 35। ਤੇ ਪੰਜਾਬੀ ਦੀਆਂ ਕੁੱਲ ਧੁਨੀਆਂ ਕਿੰਨੀਆਂ ਨੇ? 41। ਊੜਾ, ਐੜਾ, ਈੜੀ ਨੂੰ ਸਵਰ ਜਾਂ ਸਵਰ ਵਾਹਕ ਕਿਹਾ ਜਾਂਦਾ ਹੈ। 41 ਧੁਨੀਆਂ, 6 ਧੁਨੀਆਂ ਦੇ ਥੱਲੇ ਪੈਰਾਂ ਦੇ ਵਿੱਚ ਅਸੀਂ ਬਿੰਦੀ ਲਗਾਈ ਹੈ, ਸ਼, ਖ, ਗ, ਜ਼, ਫ ਤੇ ਲ। ਤਾਂ 35 ਆਪਣੀਆਂ ਮੂਲ ਸੀ, 6 ਨਵੀਆਂ ਬਣ ਗਈਆਂ, ਤਾਂ ਕੁੱਲ 41। ਕਿਸੇ ਵੀ ਭਾਸ਼ਾ ਨੂੰ ਸ਼ੁੱਧ ਤੇ ਸਪਸ਼ਟ ਰੂਪ ਵਿੱਚ ਲਿਖਣ ਲਈ ਕੁਝ ਨਿਯਮ ਬਣਾਏ ਜਾਂਦੇ ਹਨ। ਉਹਨਾਂ ਨਿਯਮਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ ਜੀ? ਵਿਆਕਰਨ। ਸ਼ੁੱਧ ਤੇ ਸਪਸ਼ਟ ਰੂਪ ਵਿੱਚ ਲਿਖਣ ਲਈ ਬਣਾਏ ਗਏ ਨਿਯਮਾਂ ਦੇ ਸਮੂਹ ਨੂੰ ਵਿਆਕਰਨ ਕਿਹਾ ਜਾਂਦਾ ਹੈ। ਤਾਂ ਪੰਜਾਬੀ ਦੀ ਭਾਸ਼ਾ ਦਾ ਪਹਿਲਾ ਨਿਯਮ ਕੀ ਹੈ ਕਿ ਜਿਹਾ ਬੋਲੋ ਤੇਹਾ ਲਿਖੋ। ਵਿਆਕਰਨ ਦੇ ਚਾਰ ਅੰਗ ਜਾਂ ਭਾਗ ਹੁੰਦੇ ਹਨ। ਚਾਰ ਅੰਗ ਨੇ ਜਾਂ ਚਾਰ ਭਾਗ ਨੇ। ਕਿਹੜੇ ਕਿਹੜੇ ਨੇ ਜੀ? ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਬੋਧ ਦਾ ਮਤਲਬ ਗਿਆਨ। ਵਿਆਕਰਨ ਦੇ ਕਿੰਨੇ ਭਾਗ ਨੇ ਸਾਡੇ ਕੋਲ? ਚਾਰ ਭਾਗ ਨੇ: ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ ਤੇ ਵਾਕ ਬੋਧ। ਤੇ ਕੱਲੇ ਬੋਧ ਦਾ ਮਤਲਬ ਹੈ ਕਿਸੇ ਭਾਗ ਬਾਰੇ ਜਾਣਕਾਰੀ ਦੇਣਾ ਜਾਂ ਗਿਆਨ ਦੇਣਾ। ਕਿਸੇ ਵੀ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਧੁਨੀ, ਅੱਖਰ ਜਾਂ ਵਰਨ ਹੁੰਦੇ ਹਨ। ਕਿਸੇ ਵੀ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਇਕਾਈ ਸ਼ਬਦ ਹੁੰਦਾ ਹੈ, ਕਿਉਂਕਿ ਸ਼ਬਦ ਦਾ ਕੋਈ ਨਾ ਕੋਈ ਅਰਥ ਹੁੰਦਾ ਹੈ। ਕਿਸੇ ਵੀ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਵਾਕ ਹੁੰਦਾ ਹੈ। ਤਿੰਨੇ ਹੀ ਕੁਐਸਚਨ ਬੜੇ ਇੰਪੋਰਟੈਂਟ ਨੇ ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਵਿੱਚ, ਖਾਸ ਤੌਰ ਤੇ ਪੀਟੈਟ ਤੇ ਮਾਸਟਰ ਕੈਡਰ ਦੇ ਵਿੱਚ ਇਹ ਪ੍ਰਸ਼ਨ ਪੁੱਛੇ ਜਾਂਦੇ ਹਨ। ਦੋ ਜਾਂ ਦੋ ਤੋਂ ਜ਼ਿਆਦਾ ਧੁਨੀਆਂ ਦੇ ਮੇਲ ਤੋਂ ਸ਼ਬਦ ਬਣਦਾ ਹੈ।
ਦੋ ਜਾਂ ਦੋ ਤੋਂ ਜ਼ਿਆਦਾ ਧੁਨੀਆਂ ਦੇ ਮੇਲ ਤੋਂ ਸ਼ਬਦ ਬਣਦਾ ਹੈ, ਜਿਵੇਂ ਕਿਤਾਬ, ਪੁਸਤਕ, ਅਧਿਆਪਕ, ਸਕੂਲ, ਵਿਦਿਆਰਥੀ। ਇਹ ਦੋ ਜਾਂ ਦੋ ਤੋਂ ਜ਼ਿਆਦਾ ਧੁਨੀਆਂ ਦੇ ਮੇਲ ਤੋਂ ਬਣੇ ਨੇ। ਅਰਥ ਦੇ ਤੌਰ 'ਤੇ ਸ਼ਬਦ ਦੋ ਤਰ੍ਹਾਂ ਦੇ ਹੁੰਦੇ ਨੇ। ਕਿਹੜੇ-ਕਿਹੜੇ? ਸਾਰਥਕ ਤੇ ਨਿਰਾਰਥਕ। ਅਰਥ ਦੇ ਤੌਰ 'ਤੇ ਸ਼ਬਦ ਕਿੰਨੀ ਤਰ੍ਹਾਂ ਦੇ ਨੇ? ਦੋ ਤਰ੍ਹਾਂ ਦੇ ਨੇ, ਸਾਰਥਕ ਤੇ ਨਿਰਾਰਥਕ। ਤੇ ਸਾਰਥਕ ਸ਼ਬਦ ਜਿਨ੍ਹਾਂ ਦਾ ਕੋਈ ਨਾ ਕੋਈ ਅਰਥ ਹੁੰਦਾ ਹੈ, ਜਿਸ ਦਾ ਕੋਈ ਨਾ ਕੋਈ ਮਤਲਬ ਹੁੰਦਾ ਹੈ, ਜਿਵੇਂ ਕਿਤਾਬ ਤੇ ਸਕੂਲ, ਘਰ, ਸਮਾਜ, ਨਾਉ, ਪੜਨਾਉ, ਵਿਸ਼ੇਸ਼ਣ, ਇਹਨਾਂ ਸਾਰਿਆਂ ਦਾ ਕੋਈ ਨਾ ਕੋਈ ਅਰਥ ਹੈ। ਕਿਸੇ ਦਾ ਕੋਈ ਵੀ ਅਰਥ ਨਹੀਂ ਹੁੰਦਾ, ਉਸ ਨੂੰ ਕੀ ਕਹਿੰਦੇ ਨੇ? ਨਿਰਾਰਥਕ ਸ਼ਬਦ। ਜਿਸ ਸ਼ਬਦ ਦਾ ਕੋਈ ਵੀ ਅਰਥ ਨਾ ਹੋਵੇ, ਉਹ ਨਿਰਾਰਥਕ ਸ਼ਬਦ ਹੁੰਦੇ ਹਨ। ਤੇ ਪੰਜਾਬੀ ਵਿੱਚ ਸਾਰਥਕ ਸ਼ਬਦਾਂ ਤੋਂ ਬਾਅਦ ਨਿਰਾਰਥਕ ਸ਼ਬਦ ਵਰਤੇ ਜਾਂਦੇ ਹਨ। ਪੰਜਾਬੀ ਦੀ ਖਾਸੀਅਤ ਹੈ ਕਿ ਬੋਲਣ ਸਮੇਂ ਅਸੀਂ ਸਾਰਥਕ ਸ਼ਬਦਾਂ ਤੋਂ ਬਾਅਦ ਨਿਰਾਰਥਕ ਸ਼ਬਦ ਵਰਤਦੇ ਹਾਂ, ਜਿਵੇਂ ਰੋਟੀ, ਰਾਟੀ, ਪਾਣੀ, ਧਾਣੀ। ਦੇਖੋ, ਰੋਟੀ ਤੇ ਪਾਣੀ ਦਾ ਕੋਈ ਅਰਥ ਹੈ, ਰਾਟੀ ਤੇ ਧਾਣੀ ਦਾ ਕੋਈ ਵੀ ਅਰਥ ਨਹੀਂ ਹੈ। ਰਾਰਾ ਕਾਂਬਵੀਂ ਧੁਨੀ ਹੈ, ਜਦੋਂ ਇਸ ਨੂੰ ਬੋਲਦੇ ਹਾਂ ਤਾਂ ਜੀਭ 'ਚ ਕੰਪਨ ਪੈਦਾ ਹੁੰਦੀ ਹੈ। ਰਾੜਾ ਫੜਕਵੀਂ ਧੁਨੀ ਹੈ। ਲੱਲਾ ਅਤੇ ਲੱਲੇ ਪੈਰ ਬਿੰਦੀ ਪਾਰਸ਼ਵਿਕ ਧੁਨੀਆਂ ਹਨ। ਯਈਆ ਅਤੇ ਵਵਾ, ਇਹਨਾਂ ਨੂੰ ਅਰਧ ਵਿਅੰਜਨ ਜਾਂ ਅਰਧ ਸਵਰ ਵੀ ਕਿਹਾ ਜਾਂਦਾ ਹੈ। ਪਾਰਸ਼ਵਿਕ ਧੁਨੀਆਂ ਜਿਨ੍ਹਾਂ ਨੂੰ ਬੋਲਦੇ ਹਾਂ ਤਾਂ ਹਵਾ ਜਿਹੜੀ ਹੈ ਸਾਈਡਾਂ ਨੂੰ, ਪਾਸਿਆਂ ਨੂੰ ਕ੍ਰਾਸ ਕਰਕੇ ਬਾਹਰ ਨਿਕਲ ਜਾਂਦੀ ਹੈ। ਰਚਨਾ ਜਾਂ ਬਣਤਰ ਦੇ ਤੌਰ 'ਤੇ ਸ਼ਬਦ ਦੋ ਤਰ੍ਹਾਂ ਦੇ ਹੁੰਦੇ ਹਨ, ਮੂਲ ਸ਼ਬਦ ਤੇ ਉਤਪੰਨ ਸ਼ਬਦ। ਮੂਲ ਸ਼ਬਦ ਦੋ ਜਾਂ ਦੋ ਤੋਂ ਜ਼ਿਆਦਾ ਧੁਨੀਆਂ ਦੇ ਮੇਲ ਤੋਂ ਬਣਦਾ ਹੈ, ਉਸ ਨੂੰ ਮੂਲ ਸ਼ਬਦ ਕਿਹਾ ਜਾਂਦਾ ਹੈ। ਤਾਂ ਭਾਵ ਰਚਨਾ ਦੇ ਤੌਰ 'ਤੇ ਸ਼ਬਦ ਦੋ ਤਰ੍ਹਾਂ ਦੇ, ਮੂਲ ਤੇ ਉਤਪੰਨ। ਅਰਥ ਦੇ ਤੌਰ 'ਤੇ ਦੋ ਤਰ੍ਹਾਂ ਦੇ ਕੀਤੇ ਸੀ, ਸਾਰਥਕ ਤੇ ਨਿਰਾਰਥਕ ਸ਼ਬਦ। ਉਤਪੰਨ ਸ਼ਬਦ ਮੂਲ ਸ਼ਬਦ ਦੇ ਅਗੇਤਰ ਜਾਂ ਪਿਛੇਤਰ ਲਗਾ ਕੇ ਜਿਹੜਾ ਨਵਾਂ ਸ਼ਬਦ ਬਣਦਾ ਹੈ, ਉਸ ਨੂੰ ਉਤਪੰਨ ਸ਼ਬਦ ਕਿਹਾ ਜਾਂਦਾ ਹੈ। ਮੂਲ ਸ਼ਬਦ ਦੇ ਅੱਗੇ ਜਾਂ ਪਿੱਛੇ ਲੱਗ ਕੇ ਜਦੋਂ ਕੋਈ ਨਵਾਂ ਸ਼ਬਦ ਬਣਦਾ ਹੈ ਤਾਂ ਉਸ ਨੂੰ ਉਤਪੰਨ ਸ਼ਬਦ ਕਿਹਾ ਜਾਂਦਾ ਹੈ। ਸੋ ਇਸ ਤਰ੍ਹਾਂ ਉਤਪੰਨ ਸ਼ਬਦ ਸਾਡੇ ਕੋਲ ਦੋ ਤਰ੍ਹਾਂ ਦੇ ਹੋ ਗਏ, ਅਗੇਤਰ ਜਾਂ ਪਿਛੇਤਰ। ਅਗੇਤਰ ਜਾਂ ਪਛੇਤਰ। ਤੇ ਪੰਜਾਬੀ ਵਿੱਚ ਦੋ ਤਰ੍ਹਾਂ ਦੇ ਵਧੇਤਰ ਵਰਤੇ ਜਾਂਦੇ ਹਨ, ਅਗੇਤਰ ਜਾਂ ਪਛੇਤਰ। ਵਧੇਤਰ ਮੀਨ ਜਿਸ ਨੂੰ ਲਗਾ ਕੇ ਅਸੀਂ ਕਿਸੇ ਸ਼ਬਦ ਨੂੰ ਵਧਾਉਂਦੇ ਹਾਂ। ਤਾਂ ਪੰਜਾਬੀ ਵਿੱਚ ਸ਼ਬਦ ਦੋ ਤਰ੍ਹਾਂ ਨਾਲ ਵੱਧਦੇ ਹਨ, ਅਗੇਤਰ ਜਾਂ ਪਿਛੇਤਰ। ਤੇ ਜ਼ਿਆਦਾਤਰ ਪੰਜਾਬੀ 'ਚ ਜਿਹੜੇ ਹੈ ਪਿਛੇਤਰ ਲਗਾ ਕੇ ਸ਼ਬਦਾਂ ਨੂੰ ਨਵਾਂ ਰੂਪ ਦਿੱਤਾ ਜਾਂਦਾ ਹੈ।
ਰੂਪ ਦੇ ਤੌਰ ਤੇ ਸ਼ਬਦ ਦੋ ਤਰ੍ਹਾਂ ਦੇ ਹਨ, ਵਿਕਾਰੀ ਤੇ ਅਵਿਕਾਰੀ। ਵਿਕਾਰੀ ਜਿਨ੍ਹਾਂ ਦਾ ਰੂਪ ਲਿੰਗ, ਵਚਨ ਤੇ ਕਾਰਕ ਕਰਕੇ ਬਦਲ ਜਾਂਦਾ ਹੈ। ਅਵਿਕਾਰੀ ਜਿਨ੍ਹਾਂ ਦਾ ਰੂਪ ਲਿੰਗ, ਵਚਨ ਤੇ ਕਾਰਕ ਕਰਕੇ ਨਹੀਂ ਬਦਲਦਾ। ਵਿਕਾਰੀ ਸ਼ਬਦ ਚਾਰ ਹਨ: ਨਾਂਵ, ਪੜਨਾਂਵ, ਵਿਸ਼ੇਸ਼ਣ ਤੇ ਕਿਰਿਆ। ਅਵਿਕਾਰੀ ਸ਼ਬਦ ਜਿਨ੍ਹਾਂ ਦਾ ਰੂਪ ਲਿੰਗ, ਵਚਨ, ਕਾਰਕ ਕਰਕੇ ਨਹੀਂ ਬਦਲਦਾ: ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ ਤੇ ਨਿਪਾਂਤ। ਇਹ ਪੰਜ ਤਰ੍ਹਾਂ ਦੇ ਹਨ। ਸਾਰਥਕ ਸ਼ਬਦ ਜਿਸ ਦਾ ਕੋਈ ਨਾ ਕੋਈ ਅਰਥ ਹੁੰਦਾ ਹੈ, ਜਾਂ ਵਿਆਕਰਨ ਦੇ ਤੌਰ ਤੇ ਸ਼ਬਦ ਜਿਸ ਦੀ ਵਰਤੋਂ ਅਸੀਂ ਵਿਆਕਰਨ 'ਚ ਕਰਦੇ ਹਾਂ, ਇਹ ਅੱਠ ਤਰ੍ਹਾਂ ਦੇ ਹੁੰਦੇ ਨੇ। ਕਿਹੜੇ ਕਿਹੜੇ ਨੇ? ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਸੋ ਇਹਨਾਂ ਦੀ ਪਰਿਭਾਸ਼ਾ ਇੱਕ ਦੂਜੇ ਤੇ ਨਿਰਭਰ ਕਰਦੀ ਹੈ। ਨਾਂਵ ਦੀ, ਪੜਨਾਂਵ ਦੀ ਵਿਸ਼ੇਸ਼ ਜਿਹੜੀ ਪਰਿਭਾਸ਼ਾ ਹੈ, ਨਾਂਵ ਤੇ ਨਿਰਭਰ ਕਰਦੀ ਹੈ। ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਵਿਅੰਜਨਾਂ ਨੂੰ 10 ਦੀਆਂ 10 ਲਗਾ ਮਾਤਰਾ ਲੱਗ ਜਾਂਦੀਆਂ ਹਨ। ਊੜੇ ਐੜੇ ਈੜੀ ਨੂੰ, ਊੜੇ ਨੂੰ 3, ਐੜੇ ਨੂੰ 4 ਤੇ ਈੜੀ ਨੂੰ 3 ਲੱਗ ਕੇ ਲਗਾ ਮਾਤਰਾ ਦੀ ਗਿਣਤੀ 10 ਹੁੰਦੀ ਹੈ, ਲੇਕਿਨ ਵਿਅੰਜਨਾਂ ਨੂੰ ਸਾਰੀਆਂ ਦੀਆਂ ਸਾਰੀਆਂ ਲਗਾ ਮਾਤਰਾ ਲੱਗ ਜਾਂਦੀਆਂ ਹਨ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਆਕਰਨ ਨਾਲ ਸੰਬੰਧਿਤ ਪੰਜਾਬੀ ਦੇ ਮਹੱਤਵਪੂਰਨ ਪ੍ਰਸ਼ਨ ਕਰਾਏ ਨੇ, ਜੋ ਕਿ ਹਰ ਤਰ੍ਹਾਂ ਦੀਆਂ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਨੇ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਨਰਲ ਨੌਲੇਜ, ਕਰੰਟ ਅਫੇਅਰ, ਪੰਜਾਬੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਆਪਣੇ ਪੇਪਰ ਦੀ ਤਿਆਰੀ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਇਸ ਪੇਜ ਤੇ ਵੀ ਤੁਹਾਡੇ ਵਿਸ਼ੇ ਨਾਲ ਸੰਬੰਧਿਤ ਕਾਫੀ ਮਹੱਤਵਪੂਰਨ ਜਾਣਕਾਰੀਆਂ ਹਨ। ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।